Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਸੁਣੋ ਸੰਤ ਬਾਬਾ ਰਣਜੀਤ ਸਿੰਘ dhindriawale ਦੀਵਾਨਾਂ ਵਿੱਚ ਕੀ ਸ਼ਬਦ ਸਮਝਾ ਰਹੇ ਆ।
ਇਮਨਾਬਾਦ ਦੀ ਧਰਤੀ ਤੇ ਗਏ। ਮਰਦਾਨਿਆ ਆ ਜਾ, ਤੈਨੂੰ ਅੱਜ ਇੱਕ ਮੈਂ ਕਿਰਤੀ ਸਿੱਖ ਨੂੰ ਮਿਲਾਵਾਂ। ਕਿਰਤੀ ਸਿੱਖ ਕੌਣ ਹੈ? ਭਾਈ ਲਾਲੋ, ਗਰੀਬ ਸਿੱਖ। ਹੁਣ ਬਹੁਤਾ ਪੈਸਾ ਤੇ ਹੈ ਨਹੀਂ, ਉਪਜੀਵਕਾ ਬਹੁਤੀ ਨਹੀਂ, ਮਾੜਾ ਮੋਟਾ ਗੁਜ਼ਾਰਾ ਚੱਲਦਾ ਹੈ। ਪੁਰਾਣੇ ਵੇਲਿਆਂ ਵਿੱਚ ਲੋਕਾਂ ਨੇ ਕਿੱਲੇ ਘੜਨ ਵਾਸਤੇ ਲੈ ਆਉਣੇ, ਕਿੱਲੇ ਘੜਦੇ ਲਾਲੋ ਆ ਮੰਜੀਆਂ ਨੂੰ ਪਾਵੇ ਬਣਾ ਦੇ ਚੰਗੀ ਤਰ੍ਹਾਂ, ਆ ਜਿਹੜਾ ਉਦੋਂ ਦਾ ਇਹੋ ਹੀ ਕੰਮ ਹੁੰਦਾ ਸੀ। ਅੱਜ ਕੱਲ੍ਹ ਤੇ ਮਸ਼ੀਨੀ ਯੁੱਗ ਹੈ, ਉਦੋਂ ਹੱਥਾਂ ਦੇ ਨਾਲ ਜਿਹੜੇ ਤਰਖਾਣ ਮਿਸਤਰੀ ਲੋਕ ਹਨ ਉਹ ਇਹ ਕੰਮ ਕਰਦੇ ਸਨ। ਲਾਲੋ ਆਪਣੀ ਕਿਰਤ ਬਿਰਤ ਕਰਦਾ ਦਸਾਂ ਨੌਵਾਂ ਦੀ ਤੇ ਬੜਾ ਮਨ ਸ਼ੁੱਧ ਰੱਖਦਾ, ਸੱਚ ਦੀ ਹੱਕ ਸੱਚ ਦੀ ਕਮਾਈ ਕਰਦਾ ਹੈ, ਕਿਸੇ ਦੀ ਮਾੜੀ ਨਹੀਂ ਕਿਸੇ ਦੀ ਚੰਗੀ ਨਹੀਂ, ਆਪਣਾ ਅੰਦਰ ਤੇ ਕੋਈ ਮਾੜਾ ਨਹੀਂ ਕਿਸੇ ਦਾ। ਸ਼ੁੱਧ ਮਨ, ਸਾਫ਼ ਮਨ, ਮਨ ਨਿਰਮਲ ਹੈ, ਮਨ ਸ਼ੁੱਧ ਹੈ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਚੱਲ ਕੇ ਆਏ। ਇੱਕ ਗੱਲ ਯਾਦ ਰੱਖਿਓ, ਮਨ ਜਦੋਂ ਸ਼ੁੱਧ ਹੋਇਆ ਹੋਵੇ ਫਿਰ ਤੇ ਆਨੰਦ ਆਪਣੇ ਆਪ ਹੀ ਆਈ ਜਾਂਦਾ। ਪਰਮਾਤਮਾ ਆਨੰਦ ਸਰੂਪ ਹੈ, ਹਰ ਬੰਦਾ ਆਨੰਦ ਭਾਲਦਾ ਹੈ, ਰੱਬ ਆਨੰਦ ਸਰੂਪ ਹੈ। ਤੇ ਜਦੋਂ ਮਨ ਸ਼ੁੱਧ ਹੋਇਆ ਹੋਵੇ ਤੇ ਆਨੰਦ ਆਪਣੇ ਆਪ ਹੀ ਆਉਣ ਲੱਗ ਜਾਂਦਾ। ਮੈਲ ਹੀ ਤੰਗ ਕਰਦੀ ਬੰਦੇ ਨੂੰ, ਹਰ ਵੇਲੇ ਦੁਖੀ ਕਰਦੀ। ਹੁਣ ਲਾਲੋ ਇੰਨਾ ਪਿਆਰ ਵਾਲਾ ਤੇ ਗੁਰੂ ਨਾਨਕ ਸਾਹਿਬ ਮਰਦਾਨੇ ਨੂੰ ਨਾਲ ਲੈ ਕੇ, ਮਰਦਾਨੇ ਆ ਜਾ ਮੈਂ ਤੈਨੂੰ ਮਿਲਾਵਾਂ। ਦਰਵਾਜ਼ਾ ਖਟਖਟਾਇਆ, ਭਾਈ ਲਾਲੋ ਨੇ ਖੋਲ੍ਹਿਆ। ਗੁਰੂ ਨਾਨਕ ਸਾਹਿਬ ਦਾ ਤਪ ਤੇਜ ਵੇਖ ਕੇ, ਟਿਕਿਆ ਚਿਹਰਾ ਵੇਖ ਕੇ, ਕੋਈ ਚੜ੍ਹਦੀ ਕਲਾ ਵਾਲਾ, ਕੋਈ ਫਕੀਰ, ਕੋਈ ਐਸੀ ਰੱਬੀ ਰੂਹ ਸਾਡੇ ਘਰ ਆਈ। ਹੱਥ ਜੋੜੇ ਜੀ ਆਇਆਂ ਨੂੰ ਸੱਚੇ ਪਾਤਸ਼ਾਹ। ਮਰਦਾਨਾ ਇਹ ਕੌਣ ਨੇ ਪੁੱਛਦਾ ਹੈ, ਤੇ ਭਾਈ ਮਰਦਾਨੇ ਨੇ ਦੱਸਿਆ ਇਹ ਗੁਰੂ ਨਾਨਕ ਸਾਹਿਬ ਨੇ। ਆਦ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਨਾਨਕ ਤਪਾ ਜਿਨ੍ਹਾਂ ਬਾਰੇ ਸੁਣਿਆ ਸੀ ਇਹਨੇ, ਜਿਹੜਾ ਚੰਗਾ ਗੁਰਸਿੱਖ ਹੋਵੇ ਉਹਦੀ ਗਸੋਏ ਆਪੇ ਹੌਲੀ ਹੌਲੀ ਪਹੁੰਚ ਹੀ ਜਾਂਦੀ ਹੈ। ਹੁਣ ਜਦੋਂ ਇਦਾਂ ਦੇ ਅੱਗੇ ਅੱਗੇ ਵਿਚਾਰਾਂ ਚੱਲਦੀਆਂ ਨੇ, ਅੱਗੇ ਤੋਂ ਅੱਗੇ ਗੱਲ ਪਹੁੰਚ ਜਾਂਦੀ ਹੈ। ਇਹਨੇ ਨਾਮ ਸੁਣਿਆ ਸੀ, ਧੰਨ ਭਾਗ ਮੇਰੇ, ਮੇਰੇ ਘਰ ਤੁਸੀਂ ਚਰਨ ਪਾਏ, ਆਓ। ਮੇਰੀ ਗਰੀਬ ਦੀ ਜਿਹੋ ਜਿਹੀ ਵੀ ਕੁੱਲੀ ਹੈ, ਜੋ ਮੇਰੇ ਕੋਲੇ ਰੁੱਖਾ ਮਿੱਸਾ ਹਾਜ਼ਰ ਹੈ, ਇਹਨੇ ਸਭ ਹਾਜ਼ਰ ਕੀਤਾ। ਕੋਦਰੇ ਦਾ ਪ੍ਰਸ਼ਾਦਾ ਲਿਆਂਦਾ। ਹੁਣ ਕੋਦਰੇ ਦਾ ਪ੍ਰਸ਼ਾਦਾ ਉਹ ਵੀ ਸਵੇਰ ਦਾ ਪੱਕਿਆ ਬਹਿਆ ਪ੍ਰਸ਼ਾਦਾ, ਤਾਜ਼ਾ ਨਹੀਂ ਹੈ।
ਤੇ ਮਰਦਾਨੇ ਨੂੰ ਕਿਹਾ ਵੀ ਲਓ ਵੀ ਛਕੋ। ਗੁਰੂ ਨਾਨਕ ਸਾਹਿਬ ਨੇ ਬੜੇ ਪਿਆਰ ਨਾਲ ਉਹਦਾ ਕੋਧਰੇ ਦਾ ਪ੍ਰਸ਼ਾਦਾ ਛਕਿਆ। ਮਰਦਾਨਾ ਕਹਿੰਦਾ, ਮਹਾਰਾਜ ਇਹ ਲੰਘਣਾ ਕਿਵੇਂ ਆ ਕੋਧਰਾ, ਇਹ ਤੇ ਲੰਘਣਾ ਹੀ ਨਹੀਂ, ਸੁੱਕਾ ਕੋਧਰਾ, ਰੋਟੀ ਵੀ ਬਹੀ। ਮਹਾਰਾਜ ਕਹਿੰਦੇ, ਮਰਦਾਨਿਆ ਛਕ ਲੈ, ਇਹਦੇ ਵਿੱਚ ਬਹੁਤਾ ਕੁਝ ਨਹੀਂ ਪਾਇਆ, ਪਰ ਇਹਦੇ ਵਿੱਚ ਇਸ ਬੰਦੇ ਦਾ ਪਿਆਰ ਪਾਇਆ ਹੋਇਆ, ਪ੍ਰੇਮ ਹੈ। ਤੂੰ ਕੋਧਰਾ ਨਾ ਵੇਖ, ਤੂੰ ਇਹਦਾ ਪ੍ਰੇਮ ਵੇਖ, ਇਹਦੀ ਸ਼ਰਧਾ ਵੇਖ, ਇਹਦੀ ਹੱਕ ਸੱਚ ਦੀ ਕਮਾਈ ਵੇਖ। ਵੇਖਣ 'ਚ ਹੀ ਫਰਕ ਹੁੰਦਾ ਜੀ। ਆ ਤੁਸੀਂ ਸਾਰੇ ਇੱਥੇ ਬੈਠੇ ਹੋ, ਆਪਾਂ ਕਹਿੰਦੇ ਹਾਂ ਲੰਗਰਾਂ ਦੀਆਂ ਦਾਲਾਂ ਹਮੇਸ਼ਾ ਸਵਾਦ ਲੱਗਦੀਆਂ। ਕਿਉਂ? ਕਿਉਂਕਿ ਸਾਨੂੰ ਪਤਾ ਵੀ ਗੁਰੂ ਕੇ ਲੰਗਰ ਦੀ ਹੈ, ਆਪਾਂ ਚਾਅ ਨਾਲ ਖਾਂਦੇ ਹਾਂ। ਮਾਂ ਦੇ ਹੱਥਾਂ ਦੀ ਰੋਟੀ ਹਰ ਇੱਕ ਬੱਚੇ ਨੂੰ ਸਵਾਦ ਲੱਗਦੀ ਹੈ। ਕਾਰਨ ਕੀ ਹੁੰਦਾ ਹੈ? ਕਿਉਂਕਿ ਮਾਂ ਵਾਰੀ ਅਸੀਂ ਫਿਰ ਕੋਈ ਬਹੁਤਾ ਕਿੰਤੂ ਪਰੰਤੂ ਨਹੀਂ ਕਰਦੇ, ਮਾਂ ਨਾਲ ਪਿਆਰ ਹੋਣ ਕਰਕੇ ਮਾਂ ਦੇ ਹੱਥ ਦੀ ਰੋਟੀ ਸਵਾਦ ਲੱਗਦੀ ਹੈ। ਉੱਥੇ ਸਵਾਲ ਨਹੀਂ ਫਿਰ ਬਹੁਤੇ ਕਰਦੇ। ਮਾਂ ਦੇ ਹੱਥ ਦੀ ਰੋਟੀ ਸਵਾਦ ਹੋਣ ਦਾ ਕਾਰਨ ਇਹ ਹੈ ਕਿ ਮਾਂ ਨਾਲ ਸਾਡਾ ਪਿਆਰ ਹੈ। ਜਿਸ ਰਿਸ਼ਤੇਦਾਰ ਨਾਲ ਪਿਆਰ ਹੋਵੇ, ਤੁਸੀਂ ਆਪਣੀ ਭੈਣ ਦੇ ਘਰ ਜਾਓ, ਭੈਣ ਨੇ ਰੋਟੀ ਬਣਾਈ ਹੈ, ਜੇ ਕੁਝ ਵਾਧ ਘਾਟ ਵੀ ਹੋਵੇ ਤੁਸੀਂ ਤਾਂ ਵੀ ਚੁੱਪ ਕਰ ਜਾਂਦੇ ਆ। ਪਿਆਰ ਹੈ ਜਦੋਂ, ਫਿਰ ਬੰਦਾ ਚੁੱਪ ਕਰ ਜਾਂਦਾ। ਤੁਹਾਡੀ ਧੀ ਨੇ ਰੋਟੀ ਬਣਾਈ ਹੋਵੇ, ਮਾੜੀ ਵੀ ਹੋਵੇ ਕਿਤੇ, ਤਾਂ ਵੀ ਅਸੀਂ ਬੋਲਦੇ ਨਹੀਂ, ਚੁੱਪ ਕਰ ਜਾਂਦੇ ਹਾਂ। ਜਿੱਥੇ ਪ੍ਰੇਮ ਹੋਵੇ ਉੱਥੇ ਨਗੋਚਾਂ ਨਹੀਂ ਕੱਢੀ ਦੀਆਂ, ਉੱਥੇ ਗਲਤੀਆਂ ਨਹੀਂ ਕੱਢੀ ਦੀਆਂ। ਤੇ ਜਿਸ ਬੰਦੇ ਅੰਦਰ ਪ੍ਰੇਮ ਨਹੀਂ ਹੁੰਦਾ ਉਹ ਉਲਾਂਭੇ ਹੀ ਦੇਈ ਜਾਏਗਾ, ਆਹ ਠੀਕ ਨਹੀਂ, ਆਹ ਠੀਕ ਨਹੀਂ, ਆਹ ਠੀਕ ਨਹੀਂ। ਜਿਹੜਾ ਬੰਦਾ ਪ੍ਰੇਮ ਕਰਦਾ ਹੋਵੇ ਉਹਦੇ ਲਈ ਸਭ ਕੁਝ ਠੀਕ ਹੋ ਜਾਂਦਾ ਹੈ, ਗਲਤ ਵੀ ਠੀਕ ਹੋ ਜਾਂਦਾ ਜਦੋਂ ਪ੍ਰੇਮ ਹੋਵੇ। ਤੇ ਜਦੋਂ ਨਫ਼ਰਤ ਹੋਵੇ ਮਨ ਵਿੱਚ ਫਿਰ ਠੀਕ ਵੀ ਗਲਤ ਹੋ ਜਾਂਦਾ। ਜਿਹਦੇ ਨਾਲ ਤੁਸੀਂ ਨਫ਼ਰਤ ਕਰਦੇ ਹੋ ਉਹਦੀਆਂ ਸਾਰੀਆਂ ਠੀਕ ਗੱਲਾਂ ਤੁਹਾਨੂੰ ਗਲਤ ਲੱਗਣਗੀਆਂ, ਤੇ ਜਿਹਦੇ ਨਾਲ ਤੁਸੀਂ ਪ੍ਰੇਮ ਕਰਦੇ ਹੋ ਉਹਦੀਆਂ ਸਾਰੀਆਂ ਗਲਤ ਗੱਲਾਂ ਵੀ ਤੁਹਾਨੂੰ ਠੀਕ ਲੱਗਦੀਆਂ, ਕਿਉਂਕਿ ਪ੍ਰੇਮ ਕਰਦੇ ਹੋ। ਤੈਨੂੰ ਰੋਟੀ ਸਵਾਦ ਲੱਗਦੀ ਹੈ, ਮੇਰੇ ਮਾਂ ਦੇ ਹੱਥਾਂ ਦੀ ਹੈ, ਤੂੰ ਕਹਿੰਦਾ ਮੇਰੇ ਮਾਂ ਦੇ ਹੱਥਾਂ ਦੀ ਹੈ। ਦੂਜੇ ਬੰਦੇ ਨੂੰ ਨਹੀਂ ਸਵਾਦ ਲੱਗਦੀ ਕਿਉਂਕਿ ਉਹ ਪ੍ਰੇਮ ਨਹੀਂ ਕਰਦਾ। ਸੋ ਜਿੱਥੇ ਪ੍ਰੇਮ ਹੋਵੇ ਉੱਥੇ ਸਭ ਗਲਤ ਠੀਕ ਹੋ ਜਾਂਦਾ ਹੈ, ਜਿੱਥੇ ਨਫ਼ਰਤ ਹੋਵੇ ਉੱਥੇ ਜੋ ਗਲਤ ਠੀਕ ਹੋਵੇ ਉਹ ਸਭ ਗਲਤ ਹੋ ਜਾਂਦਾ, ਸਹੀ ਵੀ ਗਲਤ ਹੋ ਜਾਂਦਾ ਜੀ ਜਦੋਂ ਪ੍ਰੇਮ ਨਾ ਹੋਵੇ। ਲਾਲੋ ਦਾ ਪ੍ਰੇਮ ਵੇਖ ਮਰਦਾਨਿਆ, ਪ੍ਰੇਮ ਵੇਖ, ਕੋਧਰਾ ਨਾ ਵੇਖ, ਪ੍ਰੇਮ ਵੇਖ। ਜਿਵੇਂ ਕ੍ਰਿਸ਼ਨ ਭਗਵਾਨ ਨੇ ਬਿਦਰ ਦੇ ਘਰ ਵਿੱਚ ਜਾ ਕੇ ਅਲੂਣਾ ਹੀ ਸਾਗ ਖਾਧਾ, ਅਲੂਣਾ ਸਾਗ। ਰਾਜਨ ਕੌਣ ਤੁਮਾਰੇ ਆਵੇ, ਰਾਜਿਆ ਤੇਰੇ ਕਿਹੜਾ ਆਵੇ ਦੁਰਯੋਧਨਾ, ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਹਿ ਪਾਵੇ। ਉਹ ਗਰੀਬ ਅਲੂਣਾ ਹੀ ਸਾਗ ਖਵਾਤਾ, ਉਹ ਵੀ ਮੈਂ ਖਾ ਲਿਆ ਖੁਸ਼ ਹੋ ਕੇ। ਤੇ ਗੁਰੂ ਨਾਨਕ ਸਾਹਿਬ ਲਾਲੋ ਦੇ ਘਰ ਵਿੱਚ ਇਦਾਂ ਹੀ ਬੈਠੇ ਆ, ਕਹਿੰਦੇ ਇੱਥੇ ਪ੍ਰੇਮ ਵੇਖਣਾ, ਪ੍ਰੇਮ। ਇੱਥੇ ਲਾਲੋ ਦੇ ਘਰ ਦੀ ਕੋਧਰੇ ਦੀ ਰੋਟੀ ਨਹੀਂ, ਲਾਲੋ ਦੇ ਘਰ ਦਾ ਪ੍ਰੇਮ ਵੇਖਿਆ ਜਾਣਾ।
ਬੜੇ ਖੁਸ਼ ਹੋ ਕੇ ਗੁਰੂ ਨਾਨਕ ਸਾਹਿਬ ਉਹਦੇ ਘਰ ਰੋਟੀ ਖਾਧੀ, ਕਈ ਦਿਨ ਰਹੇ। ਲਾਲੋ ਨਾਲ ਵਾਰਤਾਲਾਪ ਕਰਨੀਆਂ, ਡੂੰਘੀਆਂ ਡੂੰਘੀਆਂ ਗੱਲਾਂ ਕਰਨੀਆਂ, ਗਹਿਰੇ ਰਹੱਸ ਜਾਣਨੇ, ਗਹਿਰਾਈਆਂ ਜਾਣਨੀਆਂ, ਅੰਦਰ ਦੀਆਂ ਵੀ ਬਾਹਰ ਦੀਆਂ ਵੀ। ਮਨ ਜੋੜ ਲਿਆ ਲਾਲੋ ਨੇ। ਮਹਾਰਾਜ ਦਾ ਮਨ ਵੀ ਬੜਾ ਲਾਲੋ ਦੇ ਘਰ 'ਚ ਲੱਗਿਆ ਤੇ ਲੱਗਿਆ। ਇਹ ਸ਼ੁੱਧ ਮਨ ਵਾਲਾ ਲਾਲੋ ਤੇ ਦੂਜੇ ਪਾਸੇ ਅਸ਼ੁੱਧ ਮਨ ਵਾਲਾ ਮਲਕ ਭਾਗੋ। ਉੱਥੇ ਰਹਿਣ ਵਾਲਾ ਮਲਕ ਭਾਗੋ, ਉਹਨੇ ਵੀ ਗੁਰੂ ਨਾਨਕ ਸਾਹਿਬ ਨੂੰ ਵਰਜੇ ਬੁਲਾਇਆ ਵੀ ਮੇਰੇ ਘਰ ਦੇ ਵਿੱਚ ਜੱਗ ਹੋਣਾ ਹੈ, ਬ੍ਰਹਮ ਭੋਜ ਹੋਣਾ ਤੇ ਆ ਕੇ ਛਕੋ। ਬੰਦੇ ਉਹਦੇ ਸੱਦਣ ਆਏ ਕਿ ਗੁਰੂ ਨਾਨਕ ਸਾਹਿਬ ਜੀ ਤੁਹਾਨੂੰ ਮਲਕ ਭਾਗੋ ਜੀ ਨੇ ਸੱਦਿਆ, ਉਹਦੇ ਘਰ ਵਿੱਚ ਜੱਗ ਹੋਣਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਨਹੀਂ ਆਉਣਾ, ਨਾ ਕਰਤੀ। ਸਾਰੇ ਨੇੜੇ ਤੇੜੇ ਦੇ ਪੰਡਤ ਬਾਬੇ ਜਿੰਨੇ ਫਕੀਰ ਸਭ ਉੱਥੇ ਗਏ, ਗੁਰੂ ਨਾਨਕ ਨਹੀਂ ਗਏ, ਗੁਰੂ ਨਾਨਕ ਸਾਹਿਬ ਨਹੀਂ ਗਏ। ਇਹਨੇ ਬੰਦੇ ਭੇਜੇ, ਜ਼ਬਰਦਸਤੀ ਲੈ ਆਓ ਉਠਾ ਕੇ। ਗੁਰੂ ਨਾਨਕ ਸਾਹਿਬ ਨੂੰ ਜ਼ਬਰਦਸਤੀ ਉਠਾ ਕੇ ਲੈ ਕੇ ਗਏ ਧੱਕੇ ਨਾਲ। ਲਾਲੋ ਦੇ ਸਾਹਮਣੇ, ਮਲਕ ਭਾਗੋ ਦੇ ਸਾਹਮਣੇ ਪੇਸ਼ ਕੀਤਾ। ਗੁਰੂ ਨਾਨਕ ਸਾਹਿਬ ਗਏ ਜਦੋਂ ਤੇ ਮਲਕ ਭਾਗੋ ਕਹਿਣ ਲੱਗਿਆ ਮੇਰੇ ਬੁਲਾਇਆਂ ਤੇ ਕਿਉਂ ਨਹੀਂ ਸੀ ਆਉਂਦੇ? ਗੁਰੂ ਨਾਨਕ ਕਹਿਣ ਲੱਗੇ ਤੇਰੇ ਘਰ ਦਾ ਬ੍ਰਹਮ ਭੋਜ ਮੈਨੂੰ ਸਵਾਦ ਨਹੀਂ ਲੱਗਦਾ। ਕਹਿੰਦੇ ਉਹ ਲਾਲੋ ਦੀ ਛੱਪਰੀ 'ਚ ਬੈਠੇ ਹੋ, ਕੋਦਰੇ ਦੀਆਂ ਰੋਟੀਆਂ ਖਾਣ ਨੂੰ ਕੁਝ ਹੈ ਨਹੀਂ, ਉੱਥੇ ਬੜੇ ਖੁਸ਼ ਹੋ, ਉੱਥੇ ਤੁਹਾਡਾ ਬੜਾ ਜੀ ਲੱਗਦਾ। ਗੁਰੂ ਨਾਨਕ ਸਾਹਿਬ ਕਹਿੰਦੇ ਨਾ ਹੀ ਮੁੱਦਾ ਛੇੜ, ਉਹਦੇ ਨਾਲ ਸਾਡਾ ਪ੍ਰੇਮ ਹੈ, ਪ੍ਰੇਮ ਵਿੱਚ ਕੋਈ ਨੇਮ ਨਹੀਂ। ਉੱਥੇ ਬੜੇ ਆਨੰਦ 'ਚ ਬੜੀ ਮਸਤੀ 'ਚ ਬੈਠੇ ਸੀ, ਬੜੇ ਖੁਸ਼ ਸੀ ਅਸੀਂ, ਤੇ ਤੂੰ ਇਹ ਮੁੱਦਾ ਨਾ ਹੀ ਛੇੜ, ਨਾ ਇਹ ਗੱਲਬਾਤ ਕਰ, ਜਿਵੇਂ ਹੈਗਾ ਠੀਕ ਹੈ ਬਸ। ਕਹਿਣ ਲੱਗਾ ਇਦਾਂ ਕਿਵੇਂ, ਇੰਨੇ ਬੰਦਿਆਂ ਨੇ ਵਿੱਚ ਤੁਹਾਨੂੰ ਬਸ ਸੱਦਿਆ, ਸੱਦਾ ਭੇਜਿਆ, ਤੁਸੀਂ ਸਾਡੇ ਘਰ ਹੀ ਨਹੀਂ ਆਉਂਦੇ। ਮਹਾਰਾਜ ਆਏ ਕਿਉਂ ਨਹੀਂ ਤੁਸੀਂ ਇਹ ਦੱਸੋ। ਮਹਾਰਾਜ ਕਹਿੰਦੇ ਰਹਿਣ ਦੇ, ਟਿਕੇ ਰਹਿਣ ਦੇ ਸਾਰਾ ਕੁਝ। ਨਹੀਂ ਕਹਿੰਦਾ ਦੱਸੋ ਫਿਰ। ਇਹ ਅੜੀ ਹੋਈ ਕਰਕੇ ਬਹਿ ਗਿਆ। ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ ਜਿਹੜੀਆਂ ਪੂੜੀਆਂ, ਖੀਰ, ਤਰ੍ਹਾਂ ਤਰ੍ਹਾਂ ਦੇ ਭੋਜਨ ਨੇ ਨਾ, ਇਹਨਾਂ ਵਿੱਚੋਂ ਮੈਨੂੰ ਗਰੀਬਾਂ ਦੇ ਖੂਨ ਦੀ ਬਦਬੂ ਆਉਂਦੀ ਹੈ। ਕਹਿੰਦੇ ਗਰੀਬਾਂ ਦਾ ਖੂਨ? ਉਹ ਕਹਿੰਦੇ ਤੇਰੇ ਹੱਕ ਸੱਚ ਦੀ ਕਮਾਈ ਨਹੀਂ, ਤੂੰ ਗਰੀਬਾਂ ਤੋਂ ਲੁੱਟ-ਲੁੱਟ ਕੇ ਇੰਨਾ ਧਨ ਇਕੱਠਾ ਕਰਕੇ ਸਾਲ ਬਾਅਦ ਬ੍ਰਹਮ ਭੋਜ ਕਰਾ ਕੇ ਕਹਿੰਦਾ ਮੇਰੇ ਪਾਪ ਲਹਿ ਗਏ ਸਾਰੇ। ਜਿਵੇਂ ਆਪਾਂ ਕਰੀਏ ਵੀ ਸਾਰਾ ਸਾਲ ਠੱਗੀਆਂ ਮਾਰੀ ਜਾਈਏ, ਸਾਲ ਪਿੱਛੋਂ ਖੰਡ ਪਾਠ ਕਰਾ ਕੇ ਕਹਿ ਦਈਏ ਪਾਪ ਲਹਿ ਗਏ ਸਾਡੇ, ਆਪਾਂ ਜਿਵੇਂ ਇਦਾਂ ਸੋਚੀਏ। ਉਹ ਕਹਿੰਦੇ ਸਾਰੇ ਸਾਲ ਗਲਤ ਕੰਮ ਕਰਦਾ ਹੈ, ਦੋ ਨੰਬਰ ਦੇ ਕੰਮ ਕਰਦਾ ਹੈ, ਪਰਾਇਆ ਹੱਕ ਖਾਨਾ ਹੈ, ਢੇਰ ਲਾਏ ਹੋਏ ਨੇ ਪਰਾਏ ਹੱਕ ਦੇ, ਤੇ ਇਹ ਜਿਹੜਾ ਤੂੰ ਬ੍ਰਹਮ ਭੋਜ ਕਰਾ ਦਿੰਦਾ ਇਹਦੇ ਨਾਲ ਤੇਰੇ ਪਾਪ ਨਹੀਂ ਲਹਿ ਗਏ, ਇਹਦੇ ਨਾਲ ਤੂੰ ਸਾਫ਼ ਨਹੀਂ ਹੋ ਗਿਆ, ਇਹਦੇ ਨਾਲ ਤੂੰ ਸੁੱਚਾ ਨਹੀਂ ਹੋ ਗਿਆ।
ਮਲਕ ਭਾਗੋ ਤੇਰੇ ਘਰ ਦੇ ਖਾਣੇ ਦੇ ਵਿੱਚੋਂ ਮੈਨੂੰ ਬਦਬੂ ਆਉਂਦੀ ਹੈ, ਐਦਾਂ ਮਹਾਰਾਜ ਤੁਸੀਂ ਕਿਵੇਂ ਕਹਿਤਾ? ਫਿਰ ਭਾਈ ਮਹਾਰਾਜ ਨੇ ਕਿਹਾ, ਲਾਲੋ ਜਾ ਤੇਰੇ ਘਰੋਂ ਕੋਦਰੇ ਦੀ ਰੋਟੀ ਲੈ ਕੇ ਆ। ਲਾਲੋ ਭੱਜਿਆ, ਕੋਦਰੇ ਦੀ ਰੋਟੀ ਲੈ ਆਇਆ। ਮਲਕ ਭਾਗੋ ਦੇ ਪੂੜੇ ਐਦਾਂ ਹੱਥ 'ਚ ਫੜ ਲਏ, ਲਾਲੋ ਦੀ ਕੋਦਰੇ ਦੀ ਰੋਟੀ ਫੜ ਲਈ। ਇਹ ਹੱਕ ਸੱਚ ਦੀ ਕਮਾਈ ਕਰਦਾ ਹੈ, ਇਹ ਰੋਟੀ ਕਿਵੇਂ ਆਈ ਹੈ ਸਾਡੇ ਹੱਥ ਤੱਕ, ਇਹਨੇ ਕਿੰਨੀ ਮਿਹਨਤ ਕੀਤੀ ਹੈ। ਗੁਰੂ ਨਾਨਕ ਸਾਹਿਬ ਲਗਾਤਾਰ ਬੋਲਦੇ ਰਹੇ, ਸਾਰੇ ਲੋਕ ਉਪਦੇਸ਼ ਸੁਣ ਰਹੇ ਆ। ਤੇ ਐਦਾਂ ਹੱਥ ਦੇ ਵਿੱਚ ਫੜ ਕੇ ਉਹਦਾ ਪ੍ਰਸ਼ਾਦਾ, ਕਹਿੰਦੇ ਤੂੰ ਲੋਕਾਂ ਨੂੰ ਕਿੱਥੇ ਕਿੱਥੇ ਤੰਗ ਕੀਤਾ, ਕਿਵੇਂ ਕਿਵੇਂ ਤੂੰ ਲੋਕਾਂ ਨੂੰ ਲੁੱਟਦਾ ਹੈ, ਕਿੱਦਾਂ ਕਿੱਦਾਂ ਬੇਈਮਾਨੀਆਂ ਕਰਦਾ ਹੈ। ਐਦਾਂ ਦਾ ਉਪਦੇਸ਼ ਦਿੱਤਾ ਕਿ ਮਲਕ ਭਾਗੋ ਨੂੰ ਐਦਾਂ ਜਾਪਦਾ ਹੈ ਲਾਲੋ ਦੇ ਕੋਦਰੇ ਦੀ ਰੋਟੀ ਦੇ ਵਿੱਚੋਂ ਦੁੱਧ ਨਿਕਲ ਰਿਹਾ ਤੇ ਮੇਰੇ ਜਿਹੜਾ ਪੂੜਿਆਂ ਦੇ ਵਿੱਚੋਂ ਖੂਨ ਨਿਕਲ ਰਿਹਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਜਿਵੇਂ ਕਈ ਵਾਰੀ ਆਪਾਂ ਗੱਲ ਇਹੋ ਜਿਹੀ ਕਈ ਬੰਦੇ ਕਰਦੇ ਆ, ਦੁੱਧ ਦਾ ਦੁੱਧ ਕਰ ਦੇਣਗੇ, ਪਾਣੀ ਦਾ ਪਾਣੀ ਕਰ ਦੇਣਗੇ, ਦਿਮਾਗ ਟਿਕਾਣੇ ਲਿਆ ਦਿੰਦੇ ਆ। ਜਦੋਂ ਫਿਰ ਉਹਦਾ ਚਿੱਤਰਨ ਕੀਤਾ ਗਿਆ, ਜਦੋਂ ਚਿੱਤਰ ਬਣਾਇਆ ਗਿਆ, ਜਦੋਂ ਚਿੱਤਰ ਬਣੇਗਾ ਫਿਰ ਇਦਾਂ ਹੀ ਬਣੇਗਾ। ਦੁੱਧ ਦੇ ਉਹਦੀਆਂ ਰੋਟੀਆਂ ਦੇ ਵਿੱਚੋਂ ਮਲਕ ਭਾਗੋ ਦੀਆਂ ਖੀਰ ਪੂੜਿਆਂ ਵਿੱਚੋਂ ਖੂਨ ਸਿਮਦਾ ਨਜ਼ਰ ਆਉਂਦਾ ਹੈ ਤੇ ਜਿਹੜਾ ਲਾਲੋ ਦਾ ਕੋਦਰੇ ਦਾ ਪ੍ਰਸ਼ਾਦਾ ਉਹਦੇ ਵਿੱਚੋਂ ਦੁੱਧ ਨਜ਼ਰ ਆਉਂਦਾ ਹੈ। ਕਿਉਂਕਿ ਜਦੋਂ ਚਿੱਤਰ ਬਣਾਇਆ ਜਾਏਗਾ ਉਦੋਂ ਫਿਰ ਇਦਾਂ ਹੀ ਬਣਾਇਆ ਜਾਂਦਾ, ਫੋਟੋ ਬਣਾਈ ਜਾਂਦੀ ਹੈ, ਇਦਾਂ ਹੀ ਬਣਾਈ ਜਾਏਗੀ। ਇਤਿਹਾਸ ਵਿੱਚ ਫਿਰ ਇਦਾਂ ਦਾ ਜ਼ਿਕਰ ਆਉਂਦਾ। ਪਰ ਗੁਰੂ ਨਾਨਕ ਸਾਹਿਬ ਨੇ ਆਖਿਆ, ਮਲਕ ਭਾਗੋ ਓਏ ਤੇਰੇ ਏਡੇ ਏਡੇ ਬ੍ਰਹਮ ਭੋਜ ਕਿਸੇ ਕੰਮ ਦੇ ਨਹੀਂ ਲੱਗਦੇ। ਜਿਵੇਂ ਭਗਵਾਨ ਕ੍ਰਿਸ਼ਨ ਨੇ ਬਿਦਰ ਨੂੰ ਕਿਹਾ ਸੀ, ਤੇਰੇ ਘਰ ਦਾ ਦੁੱਧ, ਤੇਰੇ ਘਰ ਦਾ ਪਾਣੀ ਮੈਨੂੰ ਦੁੱਧ ਵਰਗਾ ਲੱਗਦਾ, ਤੇ ਰਾਜਨਾ ਤੇਰੇ ਘਰ ਦਾ ਦੁੱਧ ਵੀ ਮੈਨੂੰ ਪਾਣੀ ਵਰਗਾ ਲੱਗਦਾ। ਇਹ ਬੜਾ ਫਰਕ ਹੈ। ਤਾਂ ਕਰਕੇ ਭਾਈ ਹੱਕ ਸੱਚ ਦੀ ਕਮਾਈ ਕਰਨੀ ਤੇ ਮਨ ਸ਼ੁੱਧ ਰੱਖਣਾ। ਜੇ ਮਨ ਸ਼ੁੱਧ ਰੱਖਾਂਗੇ ਫਿਰ ਇਹ ਵੀ ਸੱਚ ਹੈ। ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ,
ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਪੜੋ ਗੁਰੂ ਨਾਨਕ ਯਾਰ
ਗਰੀਬਾਂ ਦਾ,
ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ,
ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ,
ਨਾਨਕ ਯਾਰ
ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਭਾਵੇਂ ਵੇਖ ਲਵੋ ਅਜਮਾ ਕੇ, ਭਾਵੇਂ ਵੇਖ ਲਵੋ ਅਜਮਾ ਕੇ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬ।
ਭਾਵੇਂ ਵੇਖ ਲਓ ਅਜਮਾ ਕੇ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਫੜੋ ਜੀ, ਵੇਖ ਲਵੋ ਅਜਮਾ ਕੇ,
ਗੁਰੂ ਨਾਨਕ ਯਾਰ ਗਰੀਬਾਂ ਦਾ।
ਮਲਕ ਭਾਗੋ ਦੇ ਛੱਡ ਕੇ ਪੂੜੇ, ਮਲਕ ਭਾਗੋ ਦੇ ਛੱਡ ਕੇ ਪੂੜੇ,
ਮਲਕ ਭਾਗੋ ਦੇ ਛੱਡ ਕੇ ਕੂੜੇ, ਮਲਕ ਭਾਗੋ ਦੇ ਛੱਡ ਕੇ ਕੂੜੇ, ਭਾਗੋ ਦੇ ਛੱਡ ਕੇ ਕੂੜੇ, ਮਲਕ ਭਾਗੋ ਦੇ ਛੱਡ ਕੇ ਕੂੜੇ।
ਬੈਠਾ ਲਾਲੋ ਦੇ ਘਰ ਜਾ ਕੇ, ਓਏ ਬੈਠਾ ਲਾਲੋ ਦੇ ਘਰ ਜਾ ਕੇ, ਗੁਰੂ ਨਾਨਕ ਯਾਰ, ਗੁਰੂ ਨਾਨਕ ਯਾਰ ਗਰੀਬਾਂ ਦਾ। ਵੇਖ ਲਵੋ
ਅਜਮਾ ਕੇ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਵੇਖ ਲਵੋ, ਫੜੋ, ਵਾਹ ਵਾਹ,
ਗੁਰੂ ਨਾਨਕ ਯਾਰ ਗਰੀਬਾਂ ਦਾ।
ਵੇਖ ਲਵੋ ਅਜਮਾ ਕੇ, ਵੇਖ ਲਵੋ ਅਜਮਾ ਕੇ, ਗੁਰੂ ਨਾਨਕ ਯਾਰ, ਗੁਰੂ ਨਾਨਕ ਯਾਰ ਗਰੀਬਾਂ ਦਾ।
ਵੇਖ ਲਵੋ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ। ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਵੇਖ ਲਵੋ ਅਜਮਾ ਕੇ। ਗੁਰੂ ਨਾਨਕ ਸਾਹਿਬ ਬੈਠੇ ਲਾਲੋ ਘਰ। ਮਨ ਦੀ ਗਰੀਬੀ ਰੱਖੋ, ਪੈਸਾ ਭਾਵੇਂ ਜਿੰਨਾ ਮਰਜ਼ੀ ਕਮਾ ਲਓ, ਕੋਈ ਮਾੜੀ ਗੱਲ ਨਹੀਂ, ਮਾਣ ਨਾ ਕਰੋ ਉਸ ਪੈਸੇ ਦਾ। ਅੰਦਰੋਂ ਐਦਾਂ ਹੋਵੇ ਜਿਹੋ ਜਿਹਾ ਹੈ, ਜਿਹੋ ਜਿਹਾ ਨਹੀਂ ਹੈ, ਮਨ ਐਦਾਂ ਰਹਿਣਾ ਚਾਹੀਦਾ। ਪੈਸਾ ਕਮਾ ਲੈਣਾ ਮਾੜੀ ਗੱਲ ਨਹੀਂ, ਪੈਸੇ ਦਾ ਮਾਣ ਨਾ ਕਰਿਓ। ਵਡਿਆਈਆਂ ਹੋ ਜਾਣ, ਵਡਿਆਈਆਂ ਦਾ ਮਾਣ ਨਾ ਕਰੀਏ। ਗੁਰੂ ਨਾਨਕ ਦੇ ਘਰ ਦੇ ਗੋਲੇ ਬਣ ਕੇ, ਦਾਸ ਬਣ ਕੇ ਰਹਿਣਾ ਚਾਹੀਦਾ ਹੈ। ਤੇ ਸੰਗਤ ਜੀ, ਮਨ ਸ਼ੁੱਧ ਸੀ ਤੇ ਗੁਰੂ ਨਾਨਕ ਸਾਹਿਬ ਲਾਲੋ ਦੇ ਘਰ ਆਪੇ ਚੱਲ ਕੇ ਗਏ। ਤੇ ਜਿਸ ਬੰਦੇ ਦਾ ਮਨ ਮੈਲਾ ਹੈ, ਮੈਲੇ ਮਨ ਨਾਲ ਕੀਤਾ ਹੋਇਆ ਧਨ ਇਕੱਠਾ ਜ਼ਹਿਰ ਬਣ ਜਾਂਦਾ। ਤੇ ਸ਼ੁੱਧ ਮਨ ਦੇ ਨਾਲ ਕਮਾਈ ਕਰੋ, ਮਨ ਸ਼ੁੱਧ ਰੱਖੋਗੇ, ਕਮਾਈ ਹੱਕ ਸੱਚ ਦੀ ਹੋਏਗੀ, ਫਿਰ ਦਸਾਂ ਨੌਵਾਂ ਦੀ ਕਿਰਤ ਹੋਏਗੀ। ਤੇ ਪਰਾਇਆ ਹੱਕ ਖਾਵਾਂਗੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਮੁਸਲਮਾਨ ਸੂਰ ਨਹੀਂ ਖਾਂਦੇ, ਹਿੰਦੂ ਗਾਂ ਨਹੀਂ ਖਾਂਦੇ। ਗੁਰੂ ਸਾਹਿਬ ਕਹਿੰਦੇ ਪਰਾਇਆ ਹੱਕ ਖਾਂਦਾ ਹਿੰਦੂ, ਤੇ ਕਹਿੰਦਾ ਇਹ ਹੈ ਮੈਂ ਗਾਂ ਨਹੀਂ ਖਾਂਦਾ। ਜੇ ਪਰਾਇਆ ਹੱਕ ਖਾਂਦਾ ਤੇ ਸਮਝ ਲਓ ਉਹਨੇ ਗਾਂ ਖਾ ਲਈ।
ਤੇ ਜੇ ਮੁਸਲਮਾਨ ਸੂਰ ਉਦਾਂ ਨਹੀਂ ਖਾਂਦੇ, ਪਰ ਜੇ ਪਰਾਇਆ ਹੱਕ ਖਾ ਲੈਣ ਤੇ ਸਮਝ ਲਓ ਉਹਨਾਂ ਨੇ ਸੂਰ ਖਾ ਲਿਆ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜੋ ਮੁਰਦਾਰ ਨਾ ਖਾਏ। ਮੁਰਦਾਰ ਜਿਹੜਾ ਇਹ ਜਿਹੜਾ ਪਰਾਇਆ ਹੱਕ ਖਾਣਾ ਮੁਰਦਾਰ ਖਾਣ ਦੇ ਬਰਾਬਰ ਹੈ। ਤਾਂ ਕਰਕੇ ਹੱਕ ਸੱਚ ਦੀ ਕਮਾਈ ਕਰਨੀ, ਮਨ 'ਚ ਮੈਲ ਨਾ ਕਿਸੇ ਦੇ ਪ੍ਰਤੀ ਰੱਖੋ, ਜ਼ਹਿਰ ਨਾ ਰੱਖੋ, ਈਰਖਾ ਨਾ ਰੱਖੋ, ਸਾੜਾ ਨਾ ਰੱਖੋ। ਹਰ ਬੰਦੇ ਦਾ ਭਲਾ ਮੰਗੋ, ਭਲਾ, ਤੇ ਸਾਡਾ ਭਲਾ ਆਪੇ।